ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠ ਕੇ ਸਤਿਗੁਰਾਂ ਦੀ ਗੁਰਬਾਣੀ ਨੂੰ ਸੁਣ ਕੇ ਗਾ ਕੇ ਆਪਣੇ ਜੀਵਨ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਯਤਨ ਕਰ ਰਹੇ ਹਾਂ। ਪਿਆਰ ਵਾਲਿਓ, ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਅਦਬ ਸਤਿਕਾਰ ਦੇ ਨਾਲ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਜੋ ਆਪਾਂ ਵਿਚਾਰ ਕਰ ਚੁੱਕੇ ਹਾਂ, ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਤੇ ਅੱਜ ਜੋ ਵਿਚਾਰ ਦਾ ਵਿਸ਼ਾ ਹੈ ਨਿਓਟਿਆਂ ਦੀ ਓਟ। ਕਿਉਂ ਅਰਦਾਸ ਦੇ ਬਾਬਤ ਆਪਣੀ ਜੋ ਵਿਚਾਰ ਚੱਲ ਰਹੀ ਹੈ ਕਿ ਹੇ ਮੇਰੇ ਮਾਲਕਾ, ਜਿਹਨੂੰ ਦੁਨੀਆ ਦੇ ਅੰਦਰ ਕੋਈ ਮਾਨ ਨਹੀਂ ਬਖਸ਼ਦਾ, ਉਹਨੂੰ ਤੂੰ ਮਾਨ ਬਖਸ਼ਣ ਵਾਲਾ ਹੈ, ਉਹਨੂੰ ਤੂੰ ਸਤਿਕਾਰ ਬਖਸ਼ਣ ਵਾਲਾ ਹੈ। ਜਦੋਂ ਤੂੰ ਸਤਿਕਾਰ ਦੇਣ ਦੇ ਉੱਤੇ ਆਵੇਂ, ਫਿਰ ਦੁਨੀਆ ਦੇ ਲੋਕਾਂ ਦੇ ਕੋਲੋਂ ਨਹੀਂ ਪੁੱਛਦਾ ਵੀ ਕਿਸ ਨੂੰ ਸਤਿਕਾਰ ਦੇਣਾ ਕਿ ਕਿਸ ਨੂੰ ਨਹੀਂ ਦੇਣਾ। ਜੇਕਰ ਤੂੰ ਚਾਹਵੇ, ਜਿਹਨੂੰ ਦੁਨੀਆ ਦੇ ਅੰਦਰ ਲੋਕ ਛੂਤ ਆਖਦੇ ਨੇ, ਜਿਹਦੇ ਪਰਛਾਵੇਂ ਤੋਂ ਵੀ ਬੰਦਾ ਭ੍ਰਿਸ਼ਟਿਆ ਜਾਂਦਾ ਹੈ, ਜੇਕਰ ਤੇਰੀ ਨਿਗਾਹ ਦੇ ਵਿੱਚ ਪ੍ਰਵਾਨ ਹੋ ਗਿਆ ਮਾਲਕਾ, ਤੂੰ ਉਸ ਨੂੰ ਵੀ ਮਾਣ ਬਖਸ਼ਦਾ ਪਿਆ। ਨਿਤਾਣਿਆਂ ਦੇ ਤਾਣ ਵੀ ਬਲ ਬਖਸ਼ਣ ਵਾਲਾ, ਭਾਵ ਜਿਹਦਾ ਦੁਨੀਆ ਦੇ ਅੰਦਰ ਕੋਈ ਬਲ ਨਹੀਂ, ਕੋਈ ਤਾਕਤ ਨਹੀਂ, ਤੇ ਉਹਨੂੰ ਤੂੰ ਮਾਲਕਾ ਤੂੰ ਤਾਕਤ ਬਖਸ਼ਣ ਵਾਲਾ। ਤੇ ਨਿਓਟਿਆਂ ਦੀ ਓਟ, ਓਟ ਦਾ ਅਰਥ ਹੁੰਦਾ ਹੈ ਆਸਰਾ, ਸਹਾਰਾ। ਠੀਕ ਹੈ, ਦੁਨੀਆ ਦੇ ਅੰਦਰ ਹਰ ਬੰਦਾ ਕਿਸੇ ਨਾ ਕਿਸੇ ਸਹਾਰੇ ਦੇ ਕਰਕੇ ਜਿਉਂਦਾ ਪਿਆ, ਕੋਈ ਪਰਿਵਾਰ ਦੇ ਸਹਾਰੇ ਦੇ ਕਰਕੇ ਜਿਉਂਦਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਬਾਣੀ ਨੂੰ ਤੁਸੀਂ ਪੜ੍ਹੋ, ਸੱਚੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ। ਜ਼ਿਕਰ ਕਰਦਿਆਂ ਹੋਇਆਂ ਸਮਝਾਉਣ ਦਾ ਯਤਨ ਕੀਤਾ, ਕਹਿਣ ਲੱਗੇ ਭਲਿਆ ਕੋਈ ਬੰਦਾ ਆਖਦਾ ਵੀ ਇਹ ਮੇਰਾ ਬੜਾ ਪੱਕਾ ਸੱਜਣ ਹੈ, ਮੈਂ ਇਸ ਸੱਜਣ ਦੇ ਕਰਕੇ ਜਿਉਂਦਾ ਪਿਆ ਵਾਂ। ਕੋਈ ਆਪਣੇ ਪੁੱਤਰਾਂ ਦੇ ਕਰਕੇ ਜਿਉ ਰਿਹਾ, ਕੋਈ ਆਪਣੇ ਭਰਾ ਦੇ ਕਰਕੇ ਜਿਉਂਦਾ ਪਿਆ। ਤੇ ਇਥੋਂ ਤੱਕ ਕਈ ਵਾਰੀ ਘਰ ਦੇ ਵਿੱਚ ਜਦੋਂ ਪੁੱਤਰ ਦੀ ਆਮਦ ਨਾ ਹੋਵੇ, ਘਰ ਦੇ ਵਿੱਚ ਬੱਚੀਆਂ ਹੋਣ, ਤੇ ਉਸ ਸਮੇਂ ਕਈ ਵਾਰੀ ਸਾਡਾ ਜਿਹੜਾ ਰਿਸ਼ਤਾ ਹੈ ਉਹ ਕੁੜਮ ਦੇ ਨਾਲ, ਜਵਾਈ ਦੇ ਨਾਲ ਇੰਨਾ ਕੁ ਬਣ ਜਾਂਦਾ ਹੈ, ਬੰਦਾ ਕਹਿੰਦਾ ਵੀ ਅੱਜ ਤੋਂ ਬਾਅਦ ਜੇਕਰ ਮੈਂ ਜਿਉਣਾ ਹੈ ਤੇ ਕੇਵਲ ਤੇ ਕੇਵਲ ਇਹਨਾਂ ਦੇ ਸਹਾਰੇ ਜਿਉਣਾ ਹੈ, ਇਹਨਾਂ ਦੇ ਆਸਰੇ ਜਿਉਣਾ ਹੈ।
ਭਾਵ ਦੁਨੀਆ ਦੇ ਅੰਦਰ ਹਰ ਬੰਦਾ ਕਿਸੇ ਨਾ ਕਿਸੇ ਸਹਾਰੇ ਦੇ ਨਾਲ, ਕਿਸੇ ਨਾ ਕਿਸੇ ਦਾ ਆਸਰਾ ਤੱਕ ਕੇ ਬੈਠਾ ਹੋਇਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਬਚਨ ਕਰਦੇ, ਕਿਸ ਹੀ ਧੜਾ ਕੀਆ ਮਿੱਤਰ ਸੁਤ ਭਾਈ। ਕਹਿਣ ਲੱਗੇ ਕਿਸ ਨੇ ਜਿਹੜਾ ਧੜਾ ਕੀਤਾ ਹੈ, ਕਿਸੇ ਨੇ ਆਪਣਾ ਆਸਰਾ ਤੱਕਿਆ, ਕੋਈ ਮਿੱਤਰ ਦਾ ਸਹਾਰਾ ਤੱਕਦਾ ਪਿਆ, ਕੋਈ ਆਖਦਾ ਵੀ ਮੈਨੂੰ ਆਪਣੇ ਪੁੱਤਰ ਦਾ ਸਹਾਰਾ ਹੈ, ਕੋਈ ਉੱਥੇ ਬਚਨ ਇਹ ਵਰਤਦਾ ਪਿਆ, ਆਖਦਾ ਪਿਆ ਵੀ ਮੈਨੂੰ ਭਰਾ ਦਾ ਬੜਾ ਸਹਾਰਾ ਹੈ, ਮੇਰੇ ਭਾ ਭਰਾ ਹੈ ਜਿਹੜਾ ਉਹ ਬਾਂਹ ਦੇ ਨਾਲ ਬਾਂਹ ਕਰਕੇ ਖਲੋਤਾ ਪਿਆ, ਸੱਜੀ ਬਾਂਹ ਨੇ ਖੱਬੀਆਂ ਬਾਹਾਂ। ਤੇ ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਹੁਣ ਕਿਸੇ ਦਾ ਜਿਹੜਾ ਸਹਾਰਾ ਹੈ, ਧੜਾ ਹੈ, ਉਹ ਨਾਲ ਖਲੋਤਾ ਹੋਇਆ, ਕਿਹਦੇ ਨਾਲ? ਉਹ ਆਪਣੇ ਕੁੜਮ ਦੇ ਨਾਲ ਖਲੋਤਾ ਹੋਇਆ, ਕੋਈ ਜਵਾਈ ਦੇ ਨਾਲ ਖਲੋਤਾ ਹੋਇਆ। ਤੇ ਅੱਗੇ ਸਤਿਗੁਰੂ ਜੀ ਬਚਨ ਕਰਦਿਆਂ ਹੋਇਆਂ ਸਮਝਾਉਣਾ ਕਰਦੇ ਕਿ ਕਈ ਵਾਰੀ ਬੰਦਾ ਆਪਣੀ ਤਾਕਤ ਦੂਸਰਿਆਂ ਨੂੰ ਵਿਖਾਉਣ ਦੇ ਲਈ, ਕਈ ਵਾਰੀ ਦੂਸਰਿਆਂ ਨੂੰ ਤਾਕਤ ਵਿਖਾਉਣ ਦੇ ਲਈ ਮੈਂ ਕਿੰਨੇ ਯੋਗ ਹਾਂ, ਇਹਦੇ ਕਰਕੇ ਜਿਹੜਾ ਉਹ ਕਿਸੇ ਉੱਚੀ ਪਦਵੀ ਵਾਲੇ ਬੰਦੇ ਦਾ ਸਹਾਰਾ ਤੱਕ ਲੈਂਦਾ, ਉਹਦੇ ਬਾਂਹ ਫੜ ਲੈਂਦਾ ਤੇ ਆਲੇ ਦੁਆਲੇ ਲੋਕਾਂ ਦੇ ਵਿੱਚ ਜਤਾਉਂਦਾ ਹੁੰਦਾ ਵੀ ਮੇਰੀ ਤੇ ਫਲਾਣੇ ਐਮ ਐਲ ਏ ਦੇ ਨਾਲ ਗੱਲ ਹੈ, ਮੇਰੀ ਐਮ ਪੀ ਦੇ ਨਾਲ ਗੱਲ ਹੈ, ਮੇਰੀ ਸੀ ਐਮ ਦੇ ਨਾਲ ਗੱਲ ਹੈ, ਮੇਰੀ ਕਮਿਸ਼ਨਰ ਦੇ ਨਾਲ ਗੱਲ ਹੈ, ਮੇਰੀ ਚੌਧਰੀ ਦੇ ਨਾਲ ਗੱਲ ਹੈ। ਕਿਸ ਕਰਕੇ? ਵੀ ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਰੁਤਬਾ ਬਣਿਆ ਹੋਵੇ, ਉਸ ਸਮੇਂ ਉਹਦਾ ਸਹਾਰਾ ਕੌਣ ਬਣਦਾ ਪਿਆ? ਉਹ ਪੀ ਐਮ ਨੂੰ ਆਪਣਾ ਸਹਾਰਾ ਬਣਾਈ ਫਿਰਦਾ, ਉਹ ਸੀ ਐਮ ਨੂੰ ਸਹਾਰਾ, ਕਮਿਸ਼ਨਰ ਨੂੰ, ਡੀ ਐਸ ਪੀ ਨੂੰ ਸਹਾਰਾ ਬਣਾਈ ਫਿਰਦਾ। ਕਿਉਂ? ਲੋਕਾਂ ਦੇ ਮਨਾਂ 'ਚ ਡਰ ਪੈਦਾ ਕਰੇ। ਪਰ ਮੇਰੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਕਹਿਣ ਲੱਗੇ ਠੀਕ ਹੈ, ਕਿਸੇ ਨੇ ਪੁੱਤਰ ਦਾ ਸਹਾਰਾ ਤੱਕਿਆ, ਕਿਸੇ ਨੇ ਭਰਾ ਦਾ ਸਹਾਰਾ ਤੱਕਿਆ, ਕਿਸੇ ਨੇ ਮਿੱਤਰ ਦਾ ਤੱਕਿਆ, ਹੋਰ ਰਿਸ਼ਤਿਆਂ ਦਾ ਸਹਾਰਾ ਤੱਕਿਆ, ਪਰ ਸੱਚੇ ਪਾਤਸ਼ਾਹ ਅਸਲ ਦੇ ਵਿੱਚ ਜੇ ਮੈਂ ਤੁਹਾਨੂੰ ਗੱਲ ਆਖਾਂ ਨਾ, ਬੇਨਤੀ ਕਰਾਂ, ਅਸਲ ਦੇ ਵਿੱਚ ਹਮਰਾ ਧੜਾ ਹਰ ਰਿਹਾ ਸਮਾਈ। ਕਹਿੰਦੇ ਮੇਰਾ ਜਿਹੜਾ ਧੜਾ ਹੈ ਨਾ ਸੱਚੇ ਪਾਤਸ਼ਾਹ, ਮੇਰਾ ਆਸਰਾ ਹੈ, ਮੇਰਾ ਆਸਰਾ ਕੇਵਲ ਤੇ ਕੇਵਲ ਪਰਮਾਤਮਾ ਜੀ ਤੁਸੀਂ ਹੋ, ਤੇਰੇ ਤੋਂ ਬਿਨਾਂ ਕੋਈ ਸਹਾਰਾ ਨਹੀਂ ਬਣਦਾ। ਸੱਚ ਜਾਣਿਆ ਜੇ ਦੁਨੀਆ ਦੇ ਜਿਹੜੇ ਆਸਰੇ ਨਾ, ਦੁਨੀਆ ਦੇ ਸਹਾਰੇ ਨੇ, ਇਹ ਇੱਕ ਨਾ ਇੱਕ ਦਿਨ ਖਤਮ ਹੋ ਸਕਦੇ ਨੇ। ਇਹ ਇੱਕ ਨਾ ਇੱਕ ਦਿਨ ਸਹਾਰਾ ਬੇਸਹਾਰਾ ਹੋ ਸਕਦਾ ਹੈ। ਕਿਸੇ ਦੀ ਓਟ ਲਈ ਹੋਈ ਉਹ ਬੇਓਟ ਹੋ ਸਕਦੀ ਹੈ, ਉਹ ਕਿਸੇ ਹੋਰ ਨੂੰ ਓਟ ਦੇਣ ਦੇ ਯੋਗ ਹੋ ਸਕਦਾ, ਤੁਹਾਨੂੰ ਓਟ ਨਹੀਂ ਦੇ ਸਕਦਾ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਜਿਨ੍ਹਾਂ ਨੇ ਮਾਲਕ ਦਾ ਸਹਾਰਾ ਤੱਕ ਲਿਆ, ਇਹਦਾ ਓਟ ਲੈ ਲਈ, ਉਹਨੂੰ ਫਿਰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਪਰ ਉਹ ਬੇਨਤੀ ਕੀ ਕਰਦਾ? ਉਹ ਬੇਨਤੀ ਇਹ ਕਰਦਾ ਵੀ ਮਾਲਕਾ ਹੁਣ ਤੇ ਮੈਂ ਤੇਰੇ ਦਰ ਦੇ ਉੱਤੇ ਆ ਕੇ ਬਹਿ ਗਿਆ, ਹੁਣ ਤੇਰੇ ਹੱਥ ਦੇ ਵਿੱਚ ਹੈ ਵੀ ਮਰਜ਼ੀ ਜੋ ਮਰਜ਼ੀ ਕਰ। ਕਿਉਂ ਭਾਈ ਲਹਿਣਾ ਜੀ ਨੇ ਸਹਾਰਾ ਤੱਕਿਆ ਨਾ, ਜਦੋਂ ਮੇਰੇ ਬਾਬੇ ਨਾਨਕ ਨੇ ਵਰਖਾ ਕੀਤੀ ਪੈਸਿਆਂ ਦੀ, ਕੋਈ ਪੈਸੇ ਲੈ ਕੇ ਚਲਾ ਗਿਆ, ਕੋਈ ਉਂਝ ਡਰਦਾ ਹੋਇਆ ਚਲਾ ਗਿਆ। ਕਿਉਂ ਇੱਕ ਅਜਿਹਾ ਸਮਾਂ ਵੀ ਆਇਆ ਤੇ ਸਤਿਗੁਰ ਤੇ ਕੋਤਕ ਰਚਨੇ ਸਨ ਨਾ, ਕੋਤਕ ਰਚਦਿਆਂ ਹੋਇਆਂ ਕੀਤਾ ਕਿ ਹੱਥ ਦੇ ਵਿੱਚ ਡਾਂਗ ਫੜੀ ਹੈ, ਭਿਆਨਕ ਰੂਪ ਧਾਰਨ ਕਰ ਲਿਆ। ਕੁਝ ਤੇ ਮੇਰੇ ਵਰਗੇ ਜਿਹੜੇ ਵੈਸੇ ਆਏ ਸਨ ਉਹ ਤੇ ਡਰਦੇ ਹੋਏ ਵੈਸੇ ਭੱਜ ਗਏ, ਕੋਈ ਪੈਸਿਆਂ ਕਰਕੇ ਆਇਆ ਸੀ ਪੈਸੇ ਲੈ ਕੇ ਚਲਾ ਗਿਆ, ਜਿਸ ਨੂੰ ਪਿੱਛੇ ਛੱਟੇ ਕੀਤਾ ਪੈਸਾ ਲੈ ਕੇ ਚਲਾ ਗਿਆ। ਪਰ ਬਾਬਾ ਨਾਨਕ ਅੱਗੇ ਅੱਗੇ ਜਾ ਰਹੇ ਆ, ਭਾਈ ਲਹਿਣਾ ਪਿੱਛੇ ਪਿੱਛੇ ਆ। ਬਾਬਾ ਨਾਨਕ ਆਵਾਜ਼ ਮਾਰ ਕੇ ਆਖਦਾ, ਕਹਿੰਦਾ ਲਹਿਣਿਆ ਤੂੰ ਵੀ ਆਪਣੇ ਘਰ ਨੂੰ ਚਲਾ ਜਾ, ਵੇਖ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਉਹ ਕਹਿੰਦਾ ਬਾਬਾ ਜਦੋਂ ਦਾ ਮੈਂ ਤੇਰੇ ਦਰ ਤੇ ਆਇਆ ਵਾਂ, ਮੈਂ ਤਾਂ ਆਪਣਾ ਘਰ ਬਾਰ ਸਭ ਕੁਝ ਤਿਆਗਤਾ, ਅੱਜ ਤੋਂ ਬਾਅਦ ਤੇ ਮੇਰਾ ਘਰ ਵੀ ਤੂੰ ਹੀ ਹੈ ਤੇ ਮੇਰਾ ਬਾਰ ਵੀ ਤੂੰ ਹੀ ਹੈ। ਹੁਣ ਦੱਸ ਮੈਂ ਤਾਂ ਆਪਣੇ ਘਰ ਦੇ ਵਿੱਚ ਲਗਾ ਫਿਰਨਾ, ਆਪਣਾ ਘਰ ਛੱਡ ਕੇ ਹੋਰ ਜਾਵਾਂ ਤੇ ਜਾਵਾਂ ਕਿੱਥੇ? ਭਾਵ ਜਿਨ੍ਹਾਂ ਨੇ ਅਸਲ ਦੇ ਵਿੱਚ ਸਹਾਰਾ ਆਸਰਾ ਤੱਕ ਲਿਆ ਨਾ, ਓਟ ਲੈ ਲਈ ਹੈ, ਫਿਰ ਉਹ ਓਟ ਇੱਕ ਨਾ ਇੱਕ ਦਿਨ ਉਹਨਾਂ ਨੂੰ ਮੰਜ਼ਿਲ ਤੇ ਪਹੁੰਚਾ ਰਹੀ ਹੈ। ਇੱਕ ਨਿੱਕੀ ਜਿਹੀ ਘਟਨਾ ਮੈਂ ਜ਼ਿਕਰ ਕਰਾਂ। ਕਿਸੇ ਫੌਜੀ ਵੀਰ ਨੇ ਨਾ ਬੇਨਤੀ ਕੀਤੀ, ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਘਰ ਦੇ ਵਿੱਚ ਬੱਚਾ ਨਹੀਂ, ਕਿਰਪਾ ਕਰ ਵੀ ਜੇ ਮੈਨੂੰ ਬੱਚੇ ਦੀ ਦਾਤ ਮਿਲੇ ਮੈਂ ਤੇਰੇ ਦਰ ਤੇ ਆਵਾਂਗਾ, ਦਰਸ਼ਨਾਂ ਲਈ ਆਵਾਂਗਾ। ਮਾਲਕ ਦੀ ਕਿਰਪਾ ਹੋਈ, ਬਖਸ਼ਿਸ਼ ਹੋਈ, ਕੁਝ ਸਮੇਂ ਤੋਂ ਬਾਅਦ ਘਰ ਦੇ ਵਿੱਚ ਬੱਚੇ ਦੀ ਆਮਦ ਹੋਈ। ਹੁਣ ਚਾਰ ਤੇ ਪੰਜ ਮਹੀਨਿਆਂ ਦਾ ਬੱਚਾ ਕੇਵਲ ਹਜੀ। ਉਹਨੇ ਆਪਣੇ ਪਰਿਵਾਰ ਨੂੰ ਨਾਲ ਲਿਆ, ਪਰਿਵਾਰ ਨੂੰ ਨਾਲ ਲੈ ਕੇ ਗੁਰੂ ਨਾਨਕ ਦਾ ਸ਼ੁਕਰਾਨਾ ਕਰਨ ਲਈ ਤੁਰ ਪਿਆ ਘਰੋਂ। ਗੱਡੀ 'ਚ ਬੈਠਾ, ਰੇਲ ਗੱਡੀ 'ਚ। ਤੇ ਹੋਇਆ ਕਿ ਜਿਹੜਾ ਫੌਜੀ ਵੀਰ ਸੀ ਕਹਿੰਦੇ ਵੀ ਉਹ ਅਗਾਂਹ ਲੰਘ ਗਿਆ ਤੇ ਉਹਦੀ ਪਤਨੀ ਤੇ ਜਿਹੜਾ ਬੱਚਾ ਹੈ ਉਹ ਪਿਛਲੇ ਸਟੇਸ਼ਨ ਤੇ ਉਤਰ ਗਏ ਕਿਸੇ ਨਾ ਕਿਸੇ ਕਾਰਨ ਕਰਕੇ, ਕਿ ਉਹ ਕੋਤਕ ਕੋਈ ਵਾਪਰਨਾ ਸੀ। ਹੁਣ ਉੱਥੋਂ ਜਦੋਂ ਉਤਰੀ ਹੈ ਉਹ ਆਪਣੇ ਬੱਚੇ ਦੇ ਨਾਲ, ਉਹਨੇ ਕੀ ਕੀਤਾ ਵੀ ਪੁੱਛਣ ਲੱਗੀ ਵੀ ਇੱਥੋਂ ਗੁਰਦੁਆਰਾ ਪੰਜਾ ਸਾਹਿਬ ਕਿੰਨੀ ਕੁ ਦੂਰ ਹੈ? ਤੇ ਉੱਥੋਂ ਦੇ ਲੋਕਾਂ ਨੇ ਕਿਹਾ ਵੀ ਅਗਲਾ ਸਟੇਸ਼ਨ ਹੈ ਜਿਹੜਾ ਉਹ ਸਟੇਸ਼ਨ ਪੰਜਾ ਸਾਹਿਬ ਦਾ। ਹੁਣ ਮਨ ਦੇ ਵਿੱਚ ਇਹ ਵੀ ਚਿੰਤਾ ਵੀ ਮੇਰਾ ਪਤੀ ਅਗਾਂਹ ਲੰਘ ਗਿਆ, ਉਹ ਫਿਕਰ ਕਰੇਗਾ, ਉਹ ਚਿੰਤਾ ਕਰੇਗਾ ਵੀ ਮੈਂ ਪਿੱਛੇ ਉਤਰ ਗਿਆ। ਉੱਥੇ ਕੋਈ ਘੋੜਸਵਾਰ ਖਲੋਤਾ ਸੀ, ਘੋੜਸਵਾਰ ਨੂੰ ਕਹਿਣ ਲੱਗੇ ਵੀ ਇਦਾਂ ਕਰ, ਤੂੰ ਮੈਨੂੰ ਉਸ ਜਗ੍ਹਾ ਤੇ ਪਹੁੰਚਾ ਸਕਦਾ? ਉਹ ਕਹਿੰਦੇ ਪਹੁੰਚਾ ਦਾਂਗਾ, ਕੋਈ ਗੱਲ ਨਹੀਂ, ਨਿੱਕਾ ਜਿਹਾ ਬੱਚਾ ਵੀ ਹੋਰ ਕੋਈ ਮੇਰੇ ਕੋਲ ਸਹਾਰਾ ਨਹੀਂ ਜਿਹਦੇ ਨਾਲ ਮੈਂ ਲੈ ਕੇ ਜਾਵਾਂ, ਕਾਫੀ ਦੂਰ ਹੈ, ਤਿੰਨ ਚਾਰ ਮੀਲ ਦੂਰ ਹੈ, ਸਫ਼ਰ ਹੈ ਬੜਾ।
ਉਹਨੇ ਕੀ ਕੀਤਾ ਵੀ ਆਪਣੇ ਬੱਚੇ ਨੂੰ ਤੇ ਆਪ ਘੋੜੇ ਤੇ ਬੈਠੀ, ਉਹ ਤਰਖਾਨ ਘੋੜਾ ਲੈ ਕੇ ਤੁਰ ਪਿਆ। ਜਦੋਂ ਮਾਲਕ ਦਾ ਆਸਰਾ ਤੱਕੀਏ ਤੇ ਵੇਖੋ ਕਿਰਪਾ ਕਿਵੇਂ ਕਰਦਾ ਹੈ। ਹੁਣ ਗਹਿਣਾ ਗੱਟਾ ਬਹੁਤ ਪਾਇਆ ਸੀ ਤੇ ਰਸਤੇ ਦੇ ਵਿੱਚ ਜਿਹੜਾ ਤਰਖਾਨ ਸੀ, ਨੀਅਤ ਮਾੜੀ ਹੋ ਗਈ। ਉਹ ਕਹਿੰਦਾ ਵੀ ਜਾਂ ਤੇ ਤੂੰ ਗਹਿਣਾ ਗੱਟਾ ਉਤਾਰ ਦੇ, ਮੈਨੂੰ ਉਤਾਰ ਕੇ ਦੇ, ਨਹੀਂ ਤੇ ਆ ਜਿਹੜਾ ਤੇਰਾ ਬੱਚਾ ਹੈ, ਬੱਚੇ ਨੂੰ ਮੈਂ ਮਾਰ ਦੇਵਾਂਗਾ। ਉਹ ਕਹਿੰਦੇ ਤੈਨੂੰ ਜੋ ਕੁਝ ਚਾਹੀਦਾ ਤੂੰ ਲੈ ਲੈ, ਪਰ ਬੱਚੇ ਨੂੰ ਛੱਡ ਦੋ। ਕਹਿੰਦਾ ਨਹੀਂ, ਪਹਿਲਾਂ ਮੈਂ ਬੱਚੇ ਨੂੰ ਮਾਰਾਂਗਾ, ਫਿਰ ਬਾਅਦ ਦੇ ਵਿੱਚ ਤੈਨੂੰ ਲੁੱਟ ਕੇ ਫਿਰ ਮੈਂ ਚਲਾ ਜਾਵਾਂਗਾ। ਉਹ ਹੋਇਆ ਕਿ ਉਹਨੂੰ ਉਤਾਰਿਆ, ਉਤਾਰ ਕੇ ਨਾਲ ਰੁੱਖ ਦੇ ਬੰਨ੍ਹ ਦਿੱਤਾ ਤੇ ਬੱਚੇ ਨੂੰ ਪਕੜਿਆ, ਬੱਚੇ ਨੂੰ ਨਾਲ ਪਕੜ ਕੇ ਛੁਰਾ ਮਾਰਨ ਲੱਗਾ, ਉਹਨੂੰ ਕਤਲ ਕਰਨ ਲੱਗਾ। ਇੰਨੇ ਤੱਕ ਅਜਿਹੀ ਖੇਡ ਵਾਪਰੀ, ਉੱਥੇ ਖੁੱਡ ਸੀ, ਖੁੱਡ ਚੋਂ ਸੱਪ ਨਿਕਲਿਆ ਤੇ ਉਹ ਲੜ ਗਿਆ ਤੇ ਨਾਲੋਂ ਨਾਲ ਉਹ ਮਰ ਗਿਆ। ਤੇ ਇੰਨੇ ਨੂੰ ਜਿਹੜਾ ਫੌਜੀ ਸੀ ਉਹ ਵੀ ਇੰਨੇ ਨੂੰ ਕਿਸੇ ਨੂੰ ਨਾਲ ਲੈ ਕੇ ਸਫ਼ਰ ਕਰਦਾ ਹੋਇਆ ਉੱਥੋਂ ਉੱਥੋਂ ਵਿੰਦਾ ਹੋਇਆ ਲੰਘਦਾ ਪਿਆ ਸੀ ਵੀ ਕਿਤੇ ਇਸ ਰਸਤੇ ਨਾ ਜਾ ਰਹੀ ਹੋਵੇ। ਕੰਨਾਂ 'ਚ ਬੱਚੇ ਦੀ ਆਵਾਜ਼ ਪਈ, ਰੋਣ ਦੀ ਆਵਾਜ਼ ਪਈ ਰੁਕੇ। ਉੱਥੇ ਵੇਖਿਆ ਵੀ ਉਸ ਜਗ੍ਹਾ ਦੇ ਉੱਤੇ ਉਹਦੀ ਪਤਨੀ ਤੇ ਉਹਦਾ ਬੱਚਾ ਹੈ। ਸਾਰੀ ਗੱਲ ਦਾ ਪਤਾ ਲੱਗਾ ਤੇ ਜਾ ਕੇ ਮੇਰੇ ਨਾਨਕ ਦਾ ਸ਼ੁਕਰਾਨਾ ਕੀਤਾ ਵੀ ਸੱਚੇ ਪਾਤਸ਼ਾਹ ਤੂੰ ਅੱਜ ਰਾਖਾ ਬਣਿਆ ਹੈ ਅਸਲ ਦੇ ਵਿੱਚ, ਕਿਉਂਕਿ ਗੁਰੂ ਰਾਖਾ ਹੈ ਸਾਡੀ ਇੱਜ਼ਤ ਦਾ ਵੀ ਤੇ ਪੱਤ ਦਾ ਵੀ ਹੈ, ਗੁਰੂ ਸਾਡਾ ਰਾਖਾ ਹੈ। ਤੇ ਅਸਲ 'ਚ ਜਦੋਂ ਬੰਦਾ ਸਹਾਰਾ ਤੱਕਦਾ ਹੈ ਨਾ, ਇਸੇ ਕਰਕੇ ਬੇਨਤੀ ਸਿੱਖ ਕਰਦਾ ਵੀ ਮਾਲਕਾ ਤੂੰ ਨਿਓਟਿਆਂ ਦੀ ਓਟ ਹੈ, ਤੂੰ ਓਟ ਦੇਣ ਵਾਲਾ ਹੈ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਨੂੰ ਤੂੰ ਸਹਾਰਾ ਦੇਣ ਵਾਲਾ ਹੈ। ਸਤਵੇਂ ਪਾਤਸ਼ਾਹ ਦਾ ਸਮਾਂ ਆਇਆ। ਸਤਿਗੁਰੂ ਜਦੋਂ ਮਹਿਰਾਜ ਦੀ ਧਰਤੀ ਤੇ ਪਹੁੰਚੇ ਨਾ, ਮਹਿਰਾਜ ਇੱਕ ਨਗਰ ਹੈ, ਪਿੰਡ ਹੈ, ਉਹਦੇ ਬਾਹਰੋਂ ਬਾਹਰ ਆਪਣਾ ਜਾ ਕੇ ਡੇਰਾ ਕਰ ਲਿਆ। ਉਸ ਜਗ੍ਹਾ ਤੇ ਡੇਰਾ ਕੀਤਾ ਵੀ ਜਿਸ ਜਗ੍ਹਾ ਦੇ ਉੱਤੇ ਹੁਣ ਸੰਗਤਾਂ ਨੂੰ ਆਉਣ ਜਾਣ ਲਈ ਵਿੱਚ ਪਰੇਸ਼ਾਨੀ ਨਾ ਹੋਵੇ, ਕਿਉਂ ਸੱਚੇ ਪਾਤਸ਼ਾਹ ਜਿੱਥੇ ਜਾਂਦੇ ਸਨ ਸਿੱਖੀ ਦਾ ਪ੍ਰਚਾਰ ਪਿਆ ਕਰਦੇ ਨੇ, ਦੀਵਾਨ ਵੀ ਸੱਜਦੇ ਨੇ। ਹੁਣ ਦੀਵਾਨਾਂ ਦਾ ਜਿਹੜਾ ਸਮਾਂ ਸੀ, ਕਿਉਂਕਿ ਸੰਗਤਾਂ ਨੇ ਆਉਣਾ ਜਾਣਾ ਕਰਨਾ, ਇਲਾਕੇ ਦੀਆਂ ਸੰਗਤਾਂ ਨੇ, ਸਵੇਰੇ ਵੀ ਬੰਦਾ ਰੂਟੀਨ 'ਚ ਬਿਜ਼ੀ ਹੁੰਦਾ, ਸ਼ਾਮੀ ਵੀ ਬਿਜ਼ੀ ਹੁੰਦਾ, ਦੁਪਹਿਰ ਦਾ ਦੀਵਾਨ ਰੱਖਣਾ ਕਰਨਾ, ਸੰਗਤਾਂ ਨੇ ਆਉਣਾ, ਦਰਸ਼ਨ ਕਰਨੇ। ਉੱਥੋਂ ਇੱਕ ਗੱਡਰੀਆ ਜਿਹਨੂੰ ਆਪਾਂ ਕਹਿੰਦੇ ਆ ਨਾ ਵੀ ਗੱਡਿਆਂ ਦੇ ਉੱਤੇ ਸਫ਼ਰ ਕਰਦੇ ਹੁੰਦੇ ਨੇ, ਉਹ ਲੰਘਦੇ ਪਏ ਸਨ, ਉੱਥੋਂ ਲੰਘਦੇ ਪਏ ਨੇ। ਪਤਾ ਲੱਗਾ ਵੀ ਇੱਥੇ ਗੁਰੂ ਨਾਨਕ ਦੀ ਜੋਤ ਸਤਵੇਂ ਪਾਤਸ਼ਾਹ ਜੀ ਆਏ ਨੇ, ਰਾਜਸਥਾਨ ਤੋਂ ਤੁਰੇ ਨੇ ਤੇ ਇੱਧਰ ਲਗੇ ਆਉਂਦੇ ਨੇ। ਪਤਾ ਲੱਗਾ ਵੀ ਇੱਥੇ ਸੱਚੇ ਪਾਤਸ਼ਾਹ ਜੀ ਆਏ ਨੇ। ਹੁਣ ਇਸ ਗੱਲ ਦਾ ਵੀ ਪਤਾ ਲੱਗਾ ਵੀ ਜਿੱਥੇ ਮੇਰਾ ਬਾਬਾ ਜਾ ਰਿਹਾ ਉੱਥੇ ਜਿੱਥੇ ਸ਼ਬਦ ਦਾ ਲੰਗਰ ਮਿਲਦਾ ਪਿਆ, ਉੱਥੇ ਗੁਰੂ ਦਾ ਲੰਗਰ ਵੀ ਅਟੁੱਟ ਵਰਤਦਾ ਪਿਆ। ਕਿਉਂ ਸਾਡੀ ਤਾਂ ਖੇਡ ਬਸ ਇੱਥੋਂ ਤੱਕ ਰਹਿ ਗਈ ਨਾ ਵੀ ਅਸੀਂ ਲੰਗਰਾਂ ਤੱਕ, ਗੁਰੂ ਕੇ ਲੰਗਰਾਂ ਤੱਕ ਹੀ ਸੀਮਿਤ ਰਹਿ ਗਏ। ਲੰਗਰ ਲਾਉਣਾ ਕੋਈ ਮਾੜੀ ਚੀਜ਼ ਨਹੀਂ, ਇਹ ਸਾਡੇ ਹੱਕ ਦੇ ਵਿੱਚ ਹੀ ਆਇਆ।
ਪਰ ਇਹਦੇ ਨਾਲ ਨਾਲ ਮੇਰੇ ਬਾਬੇ ਨੇ ਸ਼ਬਦ ਦਾ ਵੀ ਲੰਗਰ ਲਾਇਆ ਸੀ। ਉਹ ਕਹਿੰਦੇ ਵੀ ਜੇ ਤਨ ਦੀ ਭੁੱਖ ਦੇ ਲਈ ਤੈਨੂੰ ਖੁਰਾਕ ਜ਼ਰੂਰੀ ਹੈ ਤੇ ਮਨ ਦੀ ਭੁੱਖ ਦੇ ਲਈ ਗੁਰੂ ਦਾ ਸ਼ਬਦ ਜ਼ਰੂਰੀ ਹੈ। ਹੁਣ ਇਸ ਨੂੰ ਪਤਾ ਲੱਗਾ ਵੀ ਕਹਿਣ ਲੱਗਾ ਵੀ ਇੱਥੇ ਗੁਰੂ ਪਾਤਸ਼ਾਹ ਜੀ ਰੁਕੇ ਨੇ, ਖਾਣ ਦੇ ਲਈ ਪ੍ਰਸ਼ਾਦਾ ਵੀ ਮਿਲੇਗਾ, ਲੰਗਰ ਵੀ ਮਿਲਦਾ। ਕਿਉਂ ਨਾ ਹੋਵੇ ਵੀ ਆਪਾਂ ਇਦਾਂ ਕਰੀਏ ਵੀ ਆਹ ਦੋ ਬੱਚੇ ਨੇ ਜਿਹੜੇ, ਇਹਨਾਂ ਬੱਚਿਆਂ ਨੂੰ ਨਾਲ ਲਈਏ ਤੇ ਨਾਲ ਲੈ ਕੇ ਉੱਥੋਂ ਆਪਾਂ ਰੱਜ ਕੇ ਪ੍ਰਸ਼ਾਦਾ ਛਕ ਆਈਏ, ਕਿਉਂਕਿ ਉਹ ਬੱਚਿਆਂ ਦੇ ਜਿਹੜੇ ਸਨ ਮਾਤਾ ਪਿਤਾ ਚਲਾਣਾ ਕਰਕੇ ਸਨ ਤੇ ਉਹਦਾ ਸਾਂਭ ਸੰਭਾਲ ਸੀ ਉਹਦਾ ਚਾਚਾ ਕਰਦਾ ਪਿਆ ਸੀ। ਜਦੋਂ ਪਤਾ ਲੱਗਾ ਵੀ ਉਹ ਨਾਲ ਲਿਆ, ਉਹਨਾਂ ਬਾਂਹ ਪਕੜੀ ਹੈ ਤੇ ਦੋਵਾਂ ਨੂੰ ਨਾਲ ਲਿਆ ਤੁਰ ਪਏ। ਹੁਣ ਜਦੋਂ ਬੱਚੇ ਨੂੰ ਭੁੱਖ ਲੱਗੀ ਹੋਵੇ, ਬੱਚਾ ਰੋਵੇਗਾ ਤੇ ਸੇ ਆ ਕੇ ਕਾਲੇ ਖਾਂ ਜਿਹੜਾ ਚੌਧਰੀ ਆ ਉਹਨੇ ਆ ਕੇ ਨਮਸਕਾਰ ਕੀਤੀ ਕਾਲੇ ਖਾਂ ਨੇ ਤੇ ਸੰਗਤ ਦੇ ਵਿੱਚ ਬਹਿ ਗਿਆ। ਪਰ ਬੱਚੇ ਰੋਂਦੇ ਪਏ ਨੇ, ਹੁਣ ਬੱਚਿਆਂ ਨੂੰ ਕਿਸ ਗੱਲ ਦੀ ਸਮਝ ਆ? ਉਹ ਆਲੇ ਬਾਹਰ ਵੇਖਣ ਵੀ ਬਾਹਰ ਪ੍ਰਸ਼ਾਦਾ ਪਿਆ ਤਿਆਰ ਹੁੰਦਾ, ਵੀ ਰੋਟੀ ਵੱਲ ਵੇਖ ਕੇ ਪ੍ਰਸ਼ਾਦੇ ਵੱਲ ਵੇਖ ਕੇ ਚੀਕਾਂ ਮਾਰਨ ਰੋਣ। ਉਹ ਕਾਲੇ ਖਾਂ ਸਮਝਾਵੇ ਵੀ ਕੁਝ ਸਮਾਂ ਰੁਕ ਜਾਓ, ਦੀਵਾਨ ਦੀ ਸਮਾਪਤੀ ਹੋਵੇਗੀ, ਜਦੋਂ ਸੰਗਤਾਂ ਛਕਣਗੀਆਂ ਉਹਦੇ ਨਾਲ ਆਪਾਂ ਵੀ ਛਕ ਲਾਂਗੇ। ਪਰ ਉਹਨਾਂ ਕੋਤਕ ਕੀ ਕੀਤਾ, ਸੱਚੇ ਪਾਤਸ਼ਾਹ ਦੇ ਉੱਠ ਕੇ ਨਾ ਸਾਹਮਣੇ ਆ ਗਏ ਦੋਵੇਂ ਜਾਣੇ। ਇੱਕ ਆਪਣੇ ਹੱਥਾਂ ਦੇ ਨਾਲ ਮੂੰਹ ਵੱਲ ਇਸ਼ਾਰਾ ਕਰਦਾ ਪਿਆ ਤੇ ਦੂਜਾ ਪੇਟ ਨੂੰ ਕੁੱਟਣ ਲੱਗ ਪਿਆ, ਜਿਵੇਂ ਪੇਟ ਦੀ ਢੋਲਕੀ ਬਣਾ ਕੇ ਵਜਾਉਣ ਲੱਗ ਪਿਆ। ਇਹ ਕੋਤਕ ਵੇਖਦੀ ਹੈ ਸੰਗਤ ਬੈਠੇ, ਸੱਚੇ ਪਾਤਸ਼ਾਹ ਬੈਠੇ ਨੇ, ਕੋਤਕ ਵੱਲ ਵੇਖਣ ਲੱਗੇ ਵੀ ਕਹਿਣ ਲੱਗੇ ਭਲਿਓ ਬੱਚੇ ਕਿਹਦੇ ਨਾਲ ਆਏ ਨੇ? ਉਹ ਕਾਲੇ ਖਾਂ ਜਿਹੜਾ ਆਇਆ ਸੀ ਸਾਹਮਣੇ ਆ ਕੇ ਖਲੋ ਗਿਆ, ਕਹਿਣ ਲੱਗੇ ਸਤਿਗੁਰੂ ਸਾਡੇ ਨਾਲ ਆਏ ਨੇ। ਕਹਿੰਦੇ ਇਹ ਕੀ ਇਸ਼ਾਰੇ ਪਏ ਕਰਦੇ ਨੇ? ਇੱਕ ਮੂੰਹ ਵੱਲ ਇਸ਼ਾਰਾ ਕਰਦਾ ਪਿਆ ਤੇ ਦੂਸਰਾ ਪੇਟ ਪਿਆ ਕੁੱਟਦਾ, ਕਿਉਂ ਕੁੱਟਦਾ ਪਿਆ? ਹੱਥ ਜੋੜ ਕੇ ਖਲੋ ਗਿਆ, ਕਹਿਣ ਲੱਗਾ ਸੱਚੇ ਪਾਤਸ਼ਾਹ ਅਸੀਂ ਰਾਜਸਥਾਨ ਤੋਂ ਤੁਰੇ ਆ, ਇਹਨਾਂ ਦੇ ਮਾਤਾ ਪਿਤਾ ਨਹੀਂ, ਇਹਨਾਂ ਦੀ ਸੰਭਾਲ ਮੈਂ ਕਰਦਾ ਪਿਆ ਵਾਂ, ਬੱਚਿਆਂ ਨੂੰ ਭੁੱਖ ਪਈ ਲੱਗੀ, ਇਹਨਾਂ ਨੂੰ ਮੈਂ ਸਮਝਾਇਆ ਵੀ ਏ ਵੀ ਕੁਝ ਸਮਾਂ ਰੁਕ ਜਾਵੋ, ਰੁਕਣ ਤੋਂ ਬਾਅਦ ਤੁਹਾਨੂੰ ਪ੍ਰਸ਼ਾਦਾ ਮਿਲ ਜੇਗਾ, ਸਭ ਪਰ ਆਰਾਮ ਨਾਲ ਬੈਠ ਕੇ ਛਕਾਂਗੇ। ਪਰ ਬੱਚੇ ਨੇ, ਪਰ ਬੱਚਿਆਂ ਨੂੰ ਕੌਣ ਸਮਝਾ ਸਕਦਾ? ਮੇਰੇ ਸਤਿਗੁਰਾਂ ਨੇ ਉਹਨਾਂ ਦੋਵਾਂ ਬੱਚਿਆਂ ਨੂੰ ਪਕੜਿਆ ਤੇ ਆਪਣੀ ਗਲਵੱਕੜੀ 'ਚ ਲੈ ਲਿਆ ਤੇ ਨਾਲ ਆਵਾਜ਼ ਮਾਰੀ। ਇਧਰੋਂ ਗੁਰਬਾਣੀ ਦਾ ਸ਼ਬਦ ਕੀਰਤਨ ਪਿਆ ਚੱਲਦਾ ਹੈ ਤੇ ਨਾਲ ਇੱਕ ਸਿੱਖ ਨੂੰ ਆਵਾਜ਼ ਮਾਰੀ, ਇਦਾਂ ਕਰੋ ਇੱਕ ਥਾਲ ਪਰੋਸੋ, ਉਹ ਲਿਆਓ ਤੁਸੀਂ ਸਾਡੇ ਕੋਲ। ਕੋਲ ਲਿਆਂਦਾ, ਸਿੱਖ ਗਿਆ ਪ੍ਰਸ਼ਾਦਾ ਲੈ ਕੇ ਆਇਆ, ਕੋਲ ਬਿਠਾਇਆ ਤੇ ਉਹਨਾਂ ਨੂੰ ਛਕਾਇਆ। ਤੇ ਜਦੋਂ ਤੱਕ ਉਹ ਰੱਜ ਕੇ ਨਾ ਛਕਦੇ ਰਹੇ, ਤੇ ਜਦੋਂ ਰੱਜ ਕੇ ਸਤਿਗੁਰੂ ਪੁੱਛਣ ਲੱਗੇ ਰੱਜ ਗਏ? ਉਹ ਕਹਿੰਦੇ ਰੱਜ ਗਏ ਆ। ਦੂਜੀ ਵਾਰੀ ਫਿਰ ਪੁੱਛਿਆ ਰੱਜ ਗਏ? ਕਹਿੰਦੇ ਰੱਜ ਗਏ ਆ। ਤੀਜੀ ਵਾਰੀ ਜਦੋਂ ਪੁੱਛਿਆ ਨਾ ਵੀ ਰੱਜ ਗਏ ਹੋ, ਕਹਿਣ ਲੱਗੇ ਰੱਜ ਗਏ ਆ। ਤੇ ਕਾਲੇ ਖਾਂ ਨੂੰ ਆਵਾਜ਼ ਮਾਰ ਕੇ ਕਹਿਣ ਲੱਗੇ, ਕਾਲੇ ਖਾਂ, ਇਹ ਅਸਲ ਦੇ ਵਿੱਚ ਅੱਜ ਤੋਂ ਬਾਅਦ ਰੱਜ ਹੀ ਗਏ ਨੇ, ਅੱਜ ਤੋਂ ਬਾਅਦ ਕਦੇ ਭੁੱਖੇ ਨਹੀਂ ਰਹਿਣਗੇ। ਇਹਦੇ ਦਰ ਤੇ ਲੋਕ ਆਉਣਗੇ, ਇਹਨਾਂ ਦੇ ਕੋਲ, ਇਹਨਾਂ ਦੇ ਕੋਲ ਆ ਕੇ ਇਥੋਂ ਲੋਕ ਬਰਕਤਾਂ ਲੈ ਕੇ ਜਾਣਗੇ, ਰੱਜ ਕੇ ਜਾਣਗੇ। ਅੱਜ ਵੀ ਜਦੋਂ ਆ ਫੁਲਕੀਆਂ ਮਿਸਲ ਦਾ ਆਪਾਂ ਜਦੋਂ ਇਤਿਹਾਸ ਪੜ੍ਹਦੇ ਆ ਨਾ, ਇਹ ਉਹੀ ਮਿਸਲ ਹੈ ਜਿਨ੍ਹਾਂ ਨੂੰ ਸੱਤਵੇਂ ਪਾਤਸ਼ਾਹ ਨੇ ਕਦੇ ਸਮੇਂ ਦੇ ਅਨੁਸਾਰ ਵਰ ਦਿੱਤਾ ਸੀ, ਕਿਰਪਾ ਕੀਤੀ ਸੀ ਇਹਨਾਂ ਬੱਚਿਆਂ ਦੇ ਉੱਤੇ। ਇਹਨਾਂ ਦਾ ਨਾਂ ਸੀ ਸੰਦਲੀ ਤੇ ਫੂਲ। ਇਹਨਾਂ ਦੀ ਝੋਲੀ ਦੇ ਵਿੱਚ ਮੇਰੇ ਸੱਚੇ ਪਾਤਸ਼ਾਹ ਨੇ ਦਾਤ ਪਾਈ, ਜਿਹਦਾ ਕੋਈ ਸਹਾਰਾ ਨਾ ਬਣਿਆ, ਆਸਰਾ ਨਾ ਬਣਿਆ। ਇੱਕ ਚਾਚਾ ਬੱਚਿਆਂ ਨੂੰ ਪਿਆ ਪਾਲਦਾ, ਜਦੋਂ ਉਹਨੇ ਵੇਖਿਆ ਵੀ ਪ੍ਰਸ਼ਾਦੇ ਦੇ ਲਈ ਭੁੱਖ ਲੱਗੀ ਹੈ, ਪ੍ਰਸ਼ਾਦਾ ਇੱਥੇ ਮਿਲਦਾ ਪਿਆ, ਮਨ 'ਚ ਸੋਚੋ ਜੀ ਆਪਾਂ ਇਸ ਜਗ੍ਹਾ ਤੇ ਲੈ ਚੱਲਣਾ। ਪਰ ਉਹ ਤੋਂ ਪ੍ਰਸ਼ਾਦਾ ਤੇ ਮਿਲਿਆ, ਨਾਲ ਗੁਰੂ ਨੇ ਕਿਰਪਾ ਕਰ ਦਿੱਤੀ। ਸਤਲੁਜ ਤੇ ਬਿਆਸ ਦੇ ਵਿਚਕਾਰ ਦਾ ਜਿਹੜਾ ਇਲਾਕਾ ਸੀ ਨਾ, ਉਹਨਾਂ ਨੂੰ ਆਖਿਆ ਸੀ ਵੀ ਕਦੇ ਤੁਹਾਡਾ ਇਹ ਇਲਾਕੇ ਦੇ ਤੁਸੀਂ ਮਾਲਕ ਹੋਵੋਗੇ ਤੇ ਤੁਹਾਡੇ ਜਿਹੜੇ ਘੋੜੇ ਨੇ ਉਹ ਜਮਨਾ ਤੋਂ ਪਾਣੀ ਪੀਆ ਕਰਨਗੇ। ਸਮਾਂ ਆਇਆ ਸੀ ਜਮਨਾ ਤੋਂ ਤੱਕ ਉਹਨਾਂ ਦਾ ਰਾਜ ਸੀ। ਇੱਕ ਫੂਲ ਦਾ ਜਿਹੜਾ ਜਮਨਾ ਤੱਕ ਰਾਜ, ਸੰਦਲੀ ਇਸ ਇਲਾਕੇ 'ਚ ਰਾਜ ਪਿਆ ਕਰਦਾ ਹੈ। ਇਹ ਗੁਰੂ ਨਾਨਕ ਦੇ ਘਰ ਦੀਆਂ ਬਰਕਤਾਂ ਨੇ। ਜਦੋਂ ਕੋਈ ਕਿਸੇ ਦੀ ਓਟ ਨਹੀਂ ਬਣਦਾ, ਜਦੋਂ ਦੁਨੀਆ ਦੀਆਂ ਓਟਾਂ ਖਤਮ ਹੋ ਜਾਂਦੀਆਂ ਨੇ, ਉਦੋਂ ਫਿਰ ਮੇਰਾ ਗੁਰੂ ਆਪ ਸਹਾਈ ਬਣਦਾ। ਬਸ ਉਹਨੂੰ ਲੋੜ ਇਹ ਹੈ ਪਹਿਲੀਆਂ ਦੋ ਗੱਲਾਂ ਮੰਨਣ ਦੀ। ਉਹ ਕਿਹੜੀ ਹੈ? ਵੀ ਨਿਮਾਣਾ ਹੋ ਕੇ ਤੈਨੂੰ ਆਉਣਾ ਪਵੇਗਾ। ਜਦੋਂ ਨਿਮਾਣਾ ਹੋ ਕੇ ਗੁਰੂ ਦੇ ਕੋਲ ਆਵੇਂਗਾ ਤੇ ਇੱਥੇ ਆ ਕੇ ਬੇਨਤੀ ਕਰੇਗਾ ਵੀ ਮਾਲਕਾ ਹੁਣ ਮੇਰਾ ਕੋਈ ਬਲ ਨਹੀਂ, ਮੇਰੀ ਕੋਈ ਤਾਕਤ ਨਹੀਂ ਵੀ ਮੈਂ ਆਪਣੀ ਤਾਕਤ ਦੇ ਨਾਲ ਕੁਝ ਕਰ ਸਕਾਂ, ਤੇ ਉਹਦੇ ਤੋਂ ਬਾਅਦ ਫਿਰ ਤੇਰਾ ਗੁਰੂ ਸਹਾਰਾ ਬਣਦਾ ਹੈ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਬਚਨ ਕੇ ਬਚਨ ਕਰਦਿਆਂ ਹੋਇਆਂ ਆਖਿਆ ਵੀ ਕਹਿਣ ਲੱਗੇ ਮਾਲਕਾ ਤੂੰ ਪਰਬਤ ਦੀ ਤਰ੍ਹਾਂ ਹੈ। ਜਿਵੇਂ ਪਰਬਤ ਹੁੰਦਾ ਹੈ ਨਾ, ਉਹ ਖਲੋਤਾ ਰਹਿੰਦਾ, ਉਹ ਕਦੇ ਵੀ ਡੋਲਦਾ ਨਹੀਂ। ਕਹਿੰਦਾ ਮਾਲਕਾ ਤੂੰ ਉਸੇ ਤਰ੍ਹਾਂ ਹੈ, ਤੇ ਜਿਹੜਾ ਸਿੱਖ ਤੇਰੇ ਚਰਨਾਂ ਦੇ ਵਿੱਚ ਜੁੜ ਜਾਂਦਾ, ਤੇਰਾ ਆਸਰਾ ਲੈ ਲੈਂਦਾ, ਉਹ ਵੀ ਮਾਲਕਾ ਤੇਰਾ ਰੂਪ ਬਣ ਜਾਂਦਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਵੀ ਮੈਂ ਤੇਰਾ ਸਹਾਰਾ ਲੈ ਲਿਆ, ਵੀ ਤੂੰ ਹੁਣ ਹਿੱਲਣਾ ਨਹੀਂ ਤੇ ਮੈਂ ਡੋਲਣਾ ਨਹੀਂ ਹੈ। ਮੈਨੂੰ ਪਤਾ ਹੈ ਵੀ ਮਾਲਕਾ ਤੂੰ ਰੱਖਣ ਵਾਲਾ ਹੈ। ਕਿਉਂ? ਜਦੋਂ ਸਹਾਰਾ ਮਾਲਕ ਦਾ ਲਈਏ ਤੇ ਮਾਲਕ ਕਿਰਪਾ ਕਰਦਾ ਹੈ। ਇਸੇ ਕਰਕੇ ਆਪਾਂ ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ, ਮਾਲਕਾ ਤੇਰੇ ਘਰ ਦੇ ਵਿੱਚ ਇਹ ਬਰਕਤਾਂ ਨੇ। ਕੋਈ ਤੇਰੇ ਕੋਲ ਨਿਆਸਰਾ ਆ ਗਿਆ, ਤੂੰ ਆਸ ਨਿਆਸਰਿਆਂ ਨੂੰ ਆਸਰਾ ਦੇਣ ਵਾਲਾ ਹੈ। ਕੋਈ ਸਹਾਰਾ ਲੈਣ ਆ ਗਿਆ, ਤੂੰ ਸਹਾਰਿਆਂ ਨੂੰ ਸਹਾਰਾ ਦੇਣ ਵਾਲਾ ਹੈ। ਅੱਗੇ ਆਪਾਂ ਸ਼ਬਦ ਵਰਤਦੇ ਹਾਂ ਸੱਚੇ ਪਿਤਾ ਵਾਹਿਗੁਰੂ। ਦੁਨੀਆ ਦੇ ਉੱਤੇ ਅਨੇਕਾਂ ਪਿਤਾ ਹੋਣਗੇ, ਅਨੇਕਾਂ ਬਣੇ, ਅਨੇਕਾਂ ਬਣ ਰਹੇ ਨੇ, ਅਨੇਕਾਂ ਨੇ ਬਣਨਾ ਤੇ ਅਨੇਕਾਂ ਇਸ ਜਗ੍ਹਾ ਤੋਂ ਚਲੇ ਗਏ ਨੇ। ਪਰ ਸੱਚ ਜਾਣਿਓ ਅਸਲ ਦੇ ਵਿੱਚ ਸੱਚਾ ਜਿਹੜਾ ਪਿਤਾ ਹੈ ਉਹ ਕੇਵਲ ਤੇ ਕੇਵਲ ਇੱਕੋ ਹੈ, ਉਹ ਹੈ ਪਰਮਾਤਮਾ।
ਦੁਨੀਆ ਦੇ ਪਿਤਾ ਦੇ ਵਾਸਤੇ ਆਪਾਂ ਸ਼ਬਦ ਨਹੀਂ ਵਰਤ ਸਕਦੇ ਸੱਚਾ ਪਿਤਾ ਨਹੀਂ, ਉਹ ਇਕੱਲਾ ਪਿਤਾ ਹੈ। ਪਰ ਜਦੋਂ ਪਰਮਾਤਮਾ ਦੀ ਗੱਲ ਆਵੇਗੀ, ਪਰਮਾਤਮਾ ਦੇ ਪਰਥਾਏ ਆਪਾਂ ਸ਼ਬਦ ਵਰਤਾਂਗੇ ਇਹ ਸੱਚਾ ਪਿਤਾ ਹੈ। ਕਿਉਂ? ਉਹ ਅੱਜ ਵੀ ਹੈ, ਪਹਿਲਾਂ ਵੀ ਮੌਜੂਦ ਸੀ ਤੇ ਅਗਾਂਹ ਵੀ ਮੌਜੂਦ ਰਹੇਗਾ। ਇਸੇ ਕਰਕੇ ਸਤਿਗੁਰਾਂ ਦੀ ਜਦੋਂ ਬਾਣੀ ਨੂੰ ਪੜ੍ਹਦੇ ਆ ਨਾ, ਤੇ ਬਾਣੀ ਨੂੰ ਪੜ੍ਹਦਿਆਂ ਹੋਏ ਇੱਕੋ ਗੱਲ ਆਖਦੇ ਆ, ਸੱਚੇ ਪਾਤਸ਼ਾਹ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ। ਕਹਿਣ ਲੱਗੇ ਵੀ ਮਾਲਕਾ ਤੂੰ ਇੱਕ ਪਿਤਾ ਹੈ ਤੇ ਇਹ ਜਿੰਨੀ ਦੁਨੀਆ ਹੈ ਨਾ ਸਾਰੇ ਤੇਰੇ ਹੀ ਬੱਚੇ ਨੇ। ਹੁਣ ਬੱਚੇ ਸੰਸਾਰ ਤੋਂ ਜਾ ਰਹੇ, ਜਹਾਨ ਤੋਂ ਆਉਂਦੇ ਨੇ ਜਾਂਦੇ ਨੇ, ਪਰ ਕਦੇ ਇਹ ਤਾਂ ਨਹੀਂ ਸੁਣਿਆ ਵੀ ਅਕਾਲ ਪੁਰਖ ਪਰਮਾਤਮਾ ਵੀ ਕਦੇ ਉਹਦੀ ਮੌਤ ਹੋਈ ਹੋਵੇ। ਉਹਦੇ ਪਰਥਾਏ ਤੇ ਆਪਾਂ ਪੜ੍ਹਦੇ ਆ ਨਾ ਵੀ ਅਕਾਲ ਵੀ ਜਿਹੜਾ ਕਾਲ ਤੋਂ ਰਹਿਤ ਹੈ, ਜਿਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਦੁਨੀਆ ਦੀ ਹਰ ਚੀਜ਼ ਦੇ ਉੱਤੇ ਸਮੇਂ ਦਾ ਪ੍ਰਭਾਵ ਹੈ, ਪਰ ਪਰਮਾਤਮਾ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਸਤਿਗੁਰੂ ਦੇ ਅੱਗੇ ਅਰਦਾਸ ਕਰਨੇ ਆ, ਇਹ ਮਨ ਦੇ ਵਿੱਚ ਖਿਆਲ ਰੱਖ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੂੰ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਹੈ, ਨਿਤਾਣਿਆਂ ਨੂੰ ਤਾਣ ਬਖਸ਼ਣ ਵਾਲਾ ਹੈ, ਤੇਰੇ ਦਰ ਦੇ ਉੱਤੇ ਨਿਓਟਿਆਂ ਨੂੰ ਓਟ ਮਿਲਦੀ ਹੈ। ਕਿਰਪਾ ਕਰ ਸੱਚੇ ਪਾਤਸ਼ਾਹ, ਤੇਰਾ ਪੱਲਾ ਪਕੜਿਆ, ਸਾਨੂੰ ਤੂੰ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸਤਿਗੁਰੂ ਕਿਰਪਾ ਕਰਨ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।